MD PHSC, ਸਾਡੇ ਸਾਰੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ, ਜਿੰਨੇ ਵੀ ਪਤਵੰਤੇ, ਵਿੱਕੀ ਘਨੌਰ ਜੀ ਸਾਡੇ ਵਾਈਸ ਚੇਅਰਮੈਨ ਔਰ ਮੀਡੀਆ ਤੋਂ ਸਾਰੇ ਜਿੰਨੇ ਵੀ ਸਾਡੇ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਸਾਰੇ ਮਿੱਤਰਾਂ ਦਾ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਆਏ ਹੋ। ਔਰ ਮੈਂ ਮੁੱਖ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਜਿਹੜੀਆਂ ਲੇਟੈਸਟ ਵੈਲ ਇਕਵਿਪਡ ਜਿਹੜੀਆਂ ਐਂਬੂਲੈਂਸ ਦਿੱਤੀਆਂ ਹੈਗੀਆਂ 58 ਅੱਜ, ਇਹਦੇ ਨਾਲ ਸਾਡੀਆਂ ਸਰਵਿਸਿਜ਼ ਬਹੁਤ ਇੰਪਰੂਵ ਹੋਣਗੀਆਂ, ਐਫੀਸ਼ੀਐਂਸੀ ਵਧੇਗੀ ਔਰ ਬਹੁਤ ਸਾਰੀਆਂ ਜਾਨਾਂ ਅਸੀਂ ਬਚਾ ਸਕਾਂਗੇ। ਇਹ ਜਿਹੜੀ ਐਂਬੂਲੈਂਸ ਸਰਵਿਸ ਹੈ, ਲੋਕਾਂ ਵਾਸਤੇ ਫ੍ਰੀ ਹੈ, ਸ਼ਹਿਰੀ ਤੇ ਪੇਂਡੂ ਖੇਤਰ ਸਾਰਿਆਂ ਦੇ ਵਿੱਚ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਸਾਰਾ ਆਪਣਾ ਜਿਹੜਾ ਹੈਗਾ ਤੁਹਾਡੇ ਨਾਲ ਸਾਡੇ ਆਪਣੇ ਵਿਚਾਰ ਸਾਂਝੇ ਕਰਨਗੇ। ਸਰ, ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਿਹਤ ਮੰਤਰੀ ਸਾਹਿਬ। ਅੱਜ ਪੰਜਾਬ ਦੇ ਸਿਹਤ ਵਿਭਾਗ ਨੂੰ 58 ਬਹੁਤ ਹੀ ਆਧੁਨਿਕ ਤੇ ਬਿਲਕੁਲ ਲੇਟੈਸਟ ਇਕਵਿਪਮੈਂਟਸ ਦੇ ਨਾਲ ਲੈਸ ਐਂਬੂਲੈਂਸਸ ਜਿਹੜੀਆਂ ਨੇ, ਉਹ ਸਿਹਤ ਵਿਭਾਗ ਨੂੰ ਦਿੱਤੀਆਂ ਗਈਆਂ ਨੇ। ਤੇ ਇਸ ਤੋਂ ਪਹਿਲਾਂ ਸਿਹਤ ਪੱਖੋਂ ਅਸੀਂ, ਕਿਉਂਕਿ ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇਹ ਦਿੱਲੀ ਤੋਂ ਜਦੋਂ ਤੋਂ ਉਹਨਾਂ ਨੇ 49 ਦਿਨ ਦੀ ਸਰਕਾਰ ਵੀ ਚਲਾਈ ਸੀ, ਐਜੂਕੇਸ਼ਨ ਤੇ ਹੈਲਥ ਨੂੰ ਪ੍ਰਾਇਓਰਟੀ ਦਿੰਦੇ ਹਾਂ ਅਸੀਂ। ਦਿੱਲੀ ਦੇ ਵਿੱਚ ਵੀ ਆਮ ਆਦਮੀ ਕਲੀਨਿਕ, ਮੁਹੱਲਾ ਕਲੀਨਿਕ ਕਹਿ ਦਿੰਦੇ ਹਾਂ, ਇੱਥੇ ਪੰਜਾਬ 'ਚ ਆਮ ਆਦਮੀ ਕਲੀਨਿਕ ਹੈ। ਤੇ ਦਿੱਲੀ ਦੇ ਹਸਪਤਾਲ ਸ਼ਾਨਦਾਰ ਬਣਾਤੇ। ਬਹੁਤ ਵੱਡੇ ਵੱਡੇ ਦੁਨੀਆ ਭਰ ਦੀਆਂ ਸ਼ਖਸੀਅਤਾਂ ਜਿਹੜੀਆਂ ਉਹ ਮੁਹੱਲਾ ਕਲੀਨਿਕਾਂ ਨੂੰ ਤੇ ਸਕੂਲਾਂ ਨੂੰ ਦੇਖਣ ਆਉਂਦੇ ਨੇ, ਜਿਨ੍ਹਾਂ 'ਚ UNO ਦੇ ਸਾਬਕਾ ਜਨਰਲ ਸੈਕਟਰੀ ਕੋਫੀ ਐਨਨ ਜਾਂ ਉਸ ਵੇਲੇ ਦੇ ਰਾਸ਼ਟਰਪਤੀ ਅਮਰੀਕਾ ਦੇ ਟਰੰਪ, ਉਹਨਾਂ ਦੀ ਜਿਹੜੀ ਵਾਈਫ ਹੈ ਉਹ ਵੀ, ਤੇ ਨਾਲ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਹੜੀਆਂ ਮੁਹੱਲਾ ਕਲੀਨਿਕ ਦੇ ਮਾਡਲ ਨੂੰ ਤੇ ਸਕੂਲਾਂ ਦੇ ਮਾਡਲ ਨੂੰ ਦੇਖਣ ਆਉਂਦੇ ਨੇ। 325 ਐਂਬੂਲੈਂਸਾਂ ਜਿਹੜੀਆਂ ਨੇ ਉਹ ਮੁਫਤ ਸੇਵਾਵਾਂ ਪ੍ਰਦਾਨ ਕਰ ਰਹੀਆਂ ਪੰਜਾਬ ਦੇ ਵਿੱਚ। ਸ਼ਹਿਰੀ ਖੇਤਰ 'ਚ 15 ਮਿੰਟ ਤੇ ਪੇਂਡੂ ਖੇਤਰ 'ਚ 20 ਮਿੰਟ ਉਹਨਾਂ ਦਾ ਜਿਹੜਾ ਟਾਈਮ ਹੈ, ਜਿਹੜਾ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ, ਕੋਈ ਕਿਸੇ ਕਿਸਮ ਦੀ ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ। GPS system ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ। ਤੇ 14 ਕਰੋੜ ਦੀ ਲਾਗਤ ਨਾਲ 58 ਨਵੀਆਂ ਅੱਜ ਐਂਬੂਲੈਂਸਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇਹਦੇ ਵਿੱਚ ਸਾਰੇ ਲੇਟੈਸਟ, ਕੱਲੀ ਇਹ ਨਹੀਂ ਹੈ ਕਿ ਫੱਟਾ ਲਾਤਾ ਅੰਦਰ ਬਸ ਇੱਕ, ਇਹਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਦੇ ਨਾਲ ਰਿਲੇਟਡ ਜਿਹੜੀਆਂ, ਕਿਉਂਕਿ ਗੋਲਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ, ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਸਟ ਏਡ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਸਕਦੀ ਹੈ। ਐਸਐਸਐਫ ਨੇ ਹਜ਼ਾਰਾਂ ਜ਼ਿੰਦਗੀਆਂ ਬਚਾਤੀਆਂ। 1 ਫਰਵਰੀ ਤੋਂ ਲੈ ਕੇ ਜੇ 1 ਜੁਲਾਈ ਤੱਕ ਦਾ ਡਾਟਾ ਜਿਹੜਾ ਕੰਪੇਅਰ ਕਰੀਏ ਪਿਛਲੇ ਸਾਲ ਨਾਲ, ਤਾਂ ਹਜ਼ਾਰਾਂ ਦੀ ਗਿਣਤੀ 'ਚ ਇਹੋ ਜਿਹੀਆਂ ਜ਼ਿੰਦਗੀਆਂ ਬਚੀਆਂ ਨੇ ਜਿਹੜੀਆਂ ਐਸਐਸਐਫ ਨੇ ਟਾਈਮ ਤੇ ਹਸਪਤਾਲ 'ਚ ਪਹੁੰਚਾ ਦੇ, ਦਵਾਈਆਂ ਮਿਲ ਗਈਆਂ। ਕੱਲਾ ਇਹ ਨਹੀਂ ਕਿ ਐਸਐਸਐਫ ਨੇ ਕੱਲੀਆਂ ਐਕਸੀਡੈਂਟ ਹੋਇਆ ਜਾਂ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਹੋਈ ਸੜਕ ਤੇ ਤਾਂ ਉਹਨੂੰ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਪਹੁੰਚਾਤਾ ਹਸਪਤਾਲ 'ਚ। ਉਹਨਾਂ ਦੀ ਐਵਰੇਜ ਟਾਈਮ ਤਾਂ 6 ਮਿੰਟ ਹੈ, ਜੋ ਅਮਰੀਕਾ ਕੈਨੇਡਾ ਦਾ ਵੀ ਨਹੀਂ ਹੈਗਾ, ਕਿਉਂਕਿ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀਆਂ ਖੜੀਆਂ ਨੇ। ਤੁਸੀਂ ਆਮ ਤੌਰ ਤੇ ਸੜਕਾਂ ਤੇ ਜਾਂਦੇ ਹੋਵੋਗੇ, ਐਸਐਸਐਫ ਦੀਆਂ ਗੱਡੀਆਂ ਤੁਹਾਨੂੰ ਅਕਸਰ ਮਿਲ ਜਾਣਗੀਆਂ। ਤੇ ਕਈ ਹੋਰ ਸੂਬੇ ਵੀ ਸਾਨੂੰ ਇਹਦੇ ਬਾਰੇ ਪੁੱਛ ਰਹੇ ਨੇ ਕਿ ਕਿਸ ਤਰ੍ਹਾਂ ਇਹ ਸ਼ੁਰੂ ਕੀਤਾ, ਕੀ ਕੀ ਤੁਸੀਂ ਇਹਦੇ ਵਿੱਚ ਦਿੱਤਾ ਹੋਇਆ, ਟ੍ਰੇਨਿੰਗ ਕਿੱਥੋਂ ਦਿੱਤੀ ਹੈ। ਅਸੀਂ ਕਿਹਾ ਕੋਈ ਗੱਲ ਨਹੀਂ, ਸਾਡੇ ਕੋਲੇ ਭੇਜ ਦਿਓ, ਟ੍ਰੇਨਿੰਗ ਅਸੀਂ ਦੇ ਦਾਂਗੇ। ਸੋ ਇੱਕ ਨਵਾਂ ਆਈਡੀਆ, ਤੇ ਦੇਸ਼ ਦੇ ਵਿੱਚ ਪਹਿਲਾਂ ਕੋਈ ਵੀ ਇੱਦਾਂ ਦੀ ਪੁਲਿਸ ਨਹੀਂ ਹੈਗੀ ਜਿਹੜੀ ਇਕੱਲੀ ਸੜਕਾਂ ਵਾਸਤੇ ਹੋਵੇ। ਉਹਦੇ ਨਾਲ ਸੜਕਾਂ ਤੇ ਕ੍ਰਾਈਮ ਵੀ ਘਟਿਆ। ਜੋ ਸੜਕਾਂ ਤੇ ਲੁੱਟ ਖੋਹ ਹੁੰਦੀ ਸੀ ਉਹ ਸਭ, ਕਿਉਂਕਿ ਡਰ ਪੈਦਾ ਹੋ ਗਿਆ ਕਿ ਹਰ 15 ਕਿਲੋਮੀਟਰ ਬਾਅਦ ਖੜੇ ਨੇ ਔਰ ਵੈਲ ਟ੍ਰੇਨਡ ਨੇ ਔਰ ਬਹੁਤ ਵਧੀਆ ਉਹਨਾਂ ਕੋਲੇ ਗੱਡੀਆਂ ਨੇ, ਜੇ ਚੇਜ਼ ਵੀ ਕਰਨਾ ਪੈ ਜੇ। ਸੋ ਐਸਐਸਐਫ ਦੇ ਨਾਲ ਵੀ ਇਹ ਜੁੜੀਆਂ ਹੋਈਆਂ ਨੇ। 108 ਤੇ ਜਦੋਂ ਫੋਨ ਕੀਤਾ ਜਾਊਗਾ ਤਾਂ ਇਹ ਵੀ ਨਾਲ ਹੀ ਆ ਜਾਊਗੀ, ਐਸਐਸਐਫ ਇਹਨਾਂ ਨੂੰ ਬੁਲਾ ਸਕਦੀ ਹੈ। ਸੋ ਸਿਹਤ ਪੱਖੋਂ ਅਸੀਂ ਪੰਜਾਬ ਦੇ ਵਿੱਚ ਇੱਕ ਵੱਡੀ ਕ੍ਰਾਂਤੀ ਲਿਆਉਣੀ ਚਾਹੁੰਦੇ ਹਾਂ, ਕਿਉਂਕਿ ਸਿਹਤਮੰਦ ਪੰਜਾਬ ਵੀ ਸਾਡੀ ਗਰੰਟੀ ਸੀ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਇਸ ਪੱਖੋਂ ਅਸੀਂ 850 ਤੋਂ ਉੱਪਰ ਹੋ ਗਏ ਸਾਡੇ ਆਮ ਆਦਮੀ ਕਲੀਨਿਕ ਹੋ ਗਏ, ਜਿਨ੍ਹਾਂ 'ਚ ਹੁਣ ਤੱਕ ਲਗਭਗ 1.75 ਕਰੋੜ ਲੋਕ ਆ ਕੇ ਉੱਥੇ ਦਵਾਈ ਲੈ ਚੁੱਕੇ ਨੇ। ਜੇ ਆਪਾਂ 1.75 ਕਰੋੜ ਚੋਂ ਇੱਕ ਇਹ ਸਮਝ ਲਓ, ਚਲੋ ਵੀ 50 ਲੱਖ ਬੰਦਾ ਜਾਂ 70 ਲੱਖ ਬੰਦਾ ਦੁਬਾਰਾ ਆ ਗਿਆ ਹੁਣ ਕਿ ਉਹਦਾ ਦੂਜਾ ਗੇੜਾ ਹੋ ਗਿਆ, ਤਾਂ ਵੀ 1 ਕਰੋੜ ਬੰਦਾ ਜੇ ਮਤਲਬ ਆ ਕੇ ਉੱਥੋਂ ਠੀਕ ਹੋ ਗਿਆ, ਤਾਂ ਹਰ ਤੀਜਾ ਬੰਦਾ ਪੰਜਾਬ ਦਾ ਜਿਹੜਾ ਉਹ ਆਮ ਆਦਮੀ ਕਲੀਨਿਕ ਦਾ ਫਾਇਦਾ ਲੈ ਚੁੱਕਿਆ। ਔਰ ਸਾਡੇ ਕੋਲੇ ਇੱਕ ਡਾਟਾ ਵੀ ਅਸੀਂ ਹੁਣ ਕਲੈਕਟ ਕਰ ਰਹੇ ਹਾਂ, ਮੰਤਰੀ ਸਾਹਿਬ ਨੂੰ ਕਿਹਾ ਮੈਂ, ਕਿਉਂਕਿ ਜਦੋਂ ਆਉਂਦੇ ਆ ਉਹ ਸਾਰਾ ਕੁਝ ਉੱਥੇ ਪੇਪਰਲੈਸ ਹੈ, ਸਾਰਾ ਕੁਝ ਕੰਪਿਊਟਰ 'ਚ ਫੀਡ ਕਰਦੇ ਹਾਂ ਅਸੀਂ। ਉਹਨੂੰ ਪਾਸਵਰਡ ਵੀ ਦੇ ਦਿੰਦੇ ਹਾਂ ਆਪਣਾ ਕਿ ਤੂੰ ਆਪਣਾ ਪਾਸਵਰਡ ਲਾ ਲਾ ਤੇ ਤੇਰੀ ਆਹ ਜਿਹੜੀ ਦਵਾਈ ਹੈ ਇਹ ਲਿਖੀ ਹੋਈ ਹੈ, ਜਿਹੜੀ ਪ੍ਰਸਕ੍ਰਿਪਸ਼ਨ ਹੈ ਲਿਖੀ ਹੋਈ ਹੈ, ਜਿਹੜੀ ਦਵਾਈ ਉਹਨੂੰ ਮਿਲਦੀ ਹੈ ਉਹ ਵੀ ਸਾਰੀ ਉਹਦੇ ਮੋਬਾਈਲ ਤੇ ਆ ਜਾਂਦੀ ਹੈ। ਉਹਦਾ ਜੇ ਕੋਈ ਟੈਸਟ ਹੋਵੇ ਉਹ ਵੀ ਮੋਬਾਈਲ ਤੇ ਆ ਜਾਂਦਾ। ਫਰਜ਼ ਕਰੋ ਉਹ ਕਿਤੇ ਯੂਪੀ 'ਚ ਗਿਆ ਹੋਇਆ ਜਾਂ ਉਹ ਕਿਤੇ ਕੋਈ ਆਪਣੇ ਕੰਮ ਕਿਤੇ ਮਹਾਰਾਸ਼ਟਰ ਗਿਆ ਹੋਇਆ ਜਾਂ ਗੁਜਰਾਤ ਗਿਆ ਹੋਇਆ, ਉੱਥੇ ਉਹਨੂੰ ਕੋਈ ਦਿੱਕਤ ਆ ਗਈ ਤੇ ਉੱਥੇ ਜੇ ਉਹ ਡਾਕਟਰ ਦੇ ਜਾਊਗਾ ਤਾਂ ਉਹਨੂੰ ਘਰੇ ਫੋਨ ਕਰਕੇ ਇਹ ਨਹੀਂ ਪੁੱਛਣਾ ਪਊਗਾ ਕਿ ਦਵਾਈ ਦੀ ਫੋਟੋ ਖਿੱਚ ਕੇ ਭੇਜੋ। ਉਹਦੇ ਆਪਣੇ ਮੋਬਾਈਲ 'ਚ ਹੀ ਸਾਰਾ ਹੈਲਥ ਰੈਕੋਰਡ, ਉਹਦਾ ਡਾਟਾ ਜਿਹੜਾ ਉਹਦੇ ਵਿੱਚ ਹੈ, ਉਹ ਡਾਕਟਰ ਨੂੰ ਦਿਖਾ ਸਕਦਾ ਉਸੇ ਵੇਲੇ ਤੇ ਉਸ ਹਿਸਾਬ ਨਾਲ ਡਾਕਟਰ ਉਹਨੂੰ ਜਿਹੜਾ ਟਰੀਟ ਕਰ। ਸੋ ਇਹਦੇ ਨਾਲ ਸਾਨੂੰ ਇੱਕ ਹੋਰ ਫਾਇਦਾ ਹੋਣਾ ਕਿ ਸਾਨੂੰ ਇਹ ਪਤਾ ਲੱਗ ਜਾਣਾ ਕਿ ਪੰਜਾਬ ਦੇ ਵਿੱਚ ਕਿਹੜੇ ਖਿੱਤੇ 'ਚ, ਕਿਹੜੇ ਏਰੀਏ 'ਚ ਕਿਹੜੀ ਬਿਮਾਰੀ ਦੇ ਜ਼ਿਆਦਾ ਮਰੀਜ਼ ਆ ਰਹੇ ਨੇ, ਹਾਈਪਰਟੈਂਸ਼ਨ ਦੇ ਕਿੰਨੇ ਕੇਸ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਕੇਸ ਆ ਰਹੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਜਿਹੜੀ ਹੈ ਜ਼ਿਆਦਾ ਪਾਈ ਜਾ ਰਹੀ ਹੈ, ਕਿਹੜੇ ਇਲਾਕੇ 'ਚ ਪਾਈ ਜਾ ਰਹੀ ਹੈ। ਉਹਦੇ ਨਾਲ ਸਾਨੂੰ ਇਹ ਪਤਾ ਲੱਗ ਜੂਗਾ ਤਾਂ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਜਾਂ ਫਿਰ ਹਸਪੀਟਲ ਜਿਹੜੇ ਨੇ ਉਹ ਖੋਲ੍ਹ ਸਕਦੇ ਹਾਂ।